ਨਮਸਕਾਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਜੇਕਰ ਘਰ ਵਿੱਚ ਇਹ ਪੰਜ ਚਿੰਨ੍ਹ ਦਿਸਣ ਲੱਗ ਜਾਣ ਤਾਂ ਸਮਝ ਲਓ ਕਿ ਘਰ ਤੋਂ ਗਰੀਬੀ ਦੂਰ ਹੋਣ ਵਾਲੀ ਹੈ ਅਤੇ ਪੈਸਾ ਆਉਣ ਵਾਲਾ ਹੈ। ਘਰ ਵਿੱਚ ਖੁਸ਼ਹਾਲੀ ਆਉਣ ਤੋਂ ਪਹਿਲਾਂ ਤੁਹਾਡੇ ਜੀਵਨ ਵਿੱਚ ਕੁਝ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ। ਜੇਕਰ ਤੁਸੀਂ ਇਹਨਾਂ ਤਬਦੀਲੀਆਂ ਬਾਰੇ ਪਹਿਲਾਂ ਤੋਂ ਜਾਣਦੇ ਹੋ ਤਾਂ ਇਹ ਪੂਰੇ ਘਰ ਲਈ ਫਾਇਦੇਮੰਦ ਹੋ ਸਕਦੇ ਹਨ। ਚੰਗੀ ਕਿਸਮਤ ਲਈ vastu ਵੱਲੋਂ ਸੁਝਾਅ। ਕਿਹਾ ਜਾਂਦਾ ਹੈ ਕਿ ਬੁਰਾ ਸਮਾਂ ਕਦੇ ਵੀ ਕਹਿਣ ਨਾਲ ਨਹੀਂ ਆਉਂਦਾ, ਪਰ ਚੰਗਾ ਸਮਾਂ ਵੀ ਕਹਿਣ ਨਾਲ ਨਹੀਂ ਆਉਂਦਾ। ਪਰ ਕੁਝ ਸੰਕੇਤ ਗੁੱਡ ਲੱਕ ਇੰਡੀਕੇਸ਼ਨ ਦੇ ਕੇ ਆਉਂਦਾ ਹੈ। ਇਹ ਗੱਲ ਅਸੀਂ ਇੰਜ ਨਹੀਂ ਕਹਿ ਰਹੇ ਹਾਂ, ਪਰ ਮਾਨਤਾ ਦੇ ਮੁਤਾਬਕ ਜੇਕਰ ਘਰ ਵਿੱਚ ਕੁਝ ਬਦਲਾਅ ਆਉਣ ਲੱਗੇ ਹਨ ਤਾਂ ਸਮਝ ਲਓ ਕਿ ਤੁਹਾਡਾ ਬੁਰਾ ਸਮਾਂ ਖਤਮ ਹੋਣ ਵਾਲਾ ਹੈ, ਘਰ 'ਚ ਚੰਗੀ ਕਿਸਮਤ ਆਉਣ ਵਾਲੀ ਹੈ। ਆਓ ਤੁਹਾਨੂੰ ਦੱਸਦੇ ਹਾਂ ਅਜਿਹੀਆਂ ਪੰਜ ਚੀਜ਼ਾਂ ਜੋ ਘਰ ਵਿੱਚ ਖੁਸ਼ਹਾਲੀ ਦਾ ਸੰਕੇਤ ਲੈ ਕੇ ਆਉਂਦੀਆਂ ਹਨ। ਜੇਕਰ ਅਚਾਨਕ ਹੀ ਕਾਲੀਆਂ ਕੀੜੀਆਂ ਦਾ ਟੋਲਾ ਘਰ ਵਿੱਚ ਆਉਣ ਲੱਗ ਜਾਵੇ ਅਤੇ ਖਾਣ ਪੀਣ ਦੀਆਂ ਚੀਜ਼ਾਂ ਦੇ ਆਲੇ ਦੁਆਲੇ ਘੁੰਮਣ ਲੱਗ ਜਾਵੇ ਤਾਂ ਸਮਝ ਲਓ ਕਿ ਘਰ ਤੋਂ ਆਰਥਿਕ ਸੰਕਟ ਦੂਰ ਹੋਣ ਵਾਲਾ ਹੈ, ਕਿਉਂਕਿ ਕਾਲੀਆਂ ਕੀੜੀਆਂ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਜਿਹੇ 'ਚ ਉਹਨਾਂ ਦਾ ਘਰ ਵਿੱਚ ਆਉਣਾ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਨੰਬਰ ਦੋ, ਪੰਛੀ ਦਾ ਆਲਣਾ। ਜੇਕਰ ਕੋਈ ਪੰਛੀ, ਕਬੂਤਰ ਜਾਂ ਕੋਈ ਹੋਰ ਪੰਛੀ ਤੁਹਾਡੇ ਘਰ ਦੇ ਵਿਹੜੇ, ਦਰਖਤ ਜਾਂ ਬਾਲਕੋਨੀ ਵਿੱਚ ਆਲਣਾ ਬਣਾਉਂਦਾ ਹੈ ਤਾਂ ਇਹ ਵੀ ਇੱਕ ਸ਼ੁਭ ਸੰਕੇਤ ਹੈ। ਇਸ ਨਾਲ ਘਰ 'ਚੋਂ ਗਰੀਬੀ ਦੂਰ ਹੁੰਦੀ ਹੈ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਨੰਬਰ ਤਿੰਨ, ਕਿਰਲੀ ਦਾ ਦੇਖਣਾ। ਲੋਕਾਂ ਨੂੰ ਛਿਪਕਲੀ ਦੇਖਣਾ ਪਸੰਦ ਨਹੀਂ ਹੁੰਦਾ ਅਤੇ ਕਈ ਲੋਕ ਇਸ ਤੋਂ ਬਹੁਤ ਡਰਦੇ ਵੀ ਹਨ, ਪਰ ਜੇਕਰ ਤੁਸੀਂ ਤਿੰਨ ਛਿਪਕਲੀਆਂ ਨੂੰ ਇਕੱਠੇ ਦੇਖਦੇ ਹੋ ਤਾਂ ਸਮਝੋ ਕਿ ਦੇਵੀ ਲਕਸ਼ਮੀ ਜਲਦੀ ਹੀ ਤੁਹਾਡੇ ਘਰ ਆਉਣ ਵਾਲੀ ਹੈ ਅਤੇ ਤੁਹਾਨੂੰ ਜੋ ਵੀ ਆਰਥਿਕ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਦੂਰ ਹੋ ਜਾਵੇਗਾ। ਸੱਜੇ ਹੱਥ ਤੇ ਖੁਜਲੀ। ਤੁਸੀਂ ਆਪਣੀ ਮਾਂ ਜਾਂ ਦਾਦੀ ਤੋਂ ਇਹ ਗੱਲ ਕਈ ਵਾਰ ਸੁਣੀ ਹੋਵੇਗੀ, ਜਦੋਂ ਤੁਹਾਡੇ ਸੱਜੇ ਹੱਥ ਨੂੰ ਖੁਜਲੀ ਸ਼ੁਰੂ ਹੋ ਜਾਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਨੂੰ ਕੋਈ ਫਸਿਆ ਹੋਇਆ ਪੈਸਾ ਮਿਲਣ ਵਾਲਾ ਹੈ। ਨੰਬਰ ਪੰਜ, ਸੁਪਨੇ ਵਿੱਚ ਇਹ ਚੀਜ਼ਾਂ ਵੇਖਣਾ। ਜੇਕਰ ਤੁਸੀਂ ਸੁਪਨੇ ਵਿੱਚ ਝਾੜੂ, ਉੱਲੂ, ਘੜਾ, ਜੱਗ, ਹਾਥੀ, ਮੂੰਗੀ, ਸੱਪ ਜਾਂ ਗੁਲਾਬ ਦੇ ਫੁੱਲ ਦੇਖਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਧਨ ਦੀ ਪ੍ਰਾਪਤੀ ਹੁੰਦੀ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਸਵੇਰੇ ਉੱਠਦੇ ਹੀ ਸ਼ੰਖ ਦੀ ਆਵਾਜ਼ ਸੁਣਦੇ ਹੋ ਤਾਂ ਇਹ ਵੀ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਨਾ ਭੁੱਲਣਾ, ਤਾਂ ਕਿ ਇਹ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਮਸਤ ਰਹੋ। ਜੈ ਮਾਤਾ ਦੀ।